ਨਹੀਂ, ਕਈ ਲੋਕ ਨਾ ਇਸ ਕਰਕੇ ਨਹੀਂ ਅਰਬੀ ਤੇ ਬੈਂਗਣ ਦੀ ਸਬਜ਼ੀ ਬਣਾਉਂਦੇ ਕਿ ਚਿਕਨਾਹਟ ਜਿਹੀ ਵਾਲੀ ਬਣ। ਅੱਧਾ ਗਲਾਸ ਪਾਣੀ ਪਾ ਕੇ ਹੋਰ ਤੇ ਇਹਨੂੰ ਦਸ ਪੰਦਰਾਂ ਮਿੰਟ ਆਪਾਂ ਪਕਾ ਲੈਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਨ ਲੱਗੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਫਿਰ ਚੌਂਕੇ ਚੁੱਲ੍ਹੇ ਦੇ ਵਿੱਚ, ਕਿਉਂਕਿ ਜਿਵੇਂ ਸਾਰੇ ਭੈਣ ਭਰਾ ਤੁਸੀਂ ਬਹੁਤ ਲਾਈਕ ਕਰਦੇ ਹੋ ਜਦੋਂ ਚੌਂਕੇ ਚੁੱਲ੍ਹੇ ਦੇ ਵਿੱਚ ਆਪਾਂ ਜਿਹੜੀ ਵੀਡੀਓ ਬਣਾਉਂਦੇ ਆ, ਚਾਹੇ ਚੁੱਲ੍ਹੇ ਤੇ ਕੋਈ ਵੀ ਆਪਾਂ ਰੈਸਪੀ ਤਿਆਰ ਕਰਦੇ ਆ, ਤੇ ਬੜੀਆਂ ਭੈਣਾਂ ਜਿਹੜੀਆਂ ਖੁਸ਼ ਹੁੰਦੀਆਂ ਨੇ, ਜਿਹੜੀਆਂ ਕਿ ਇਸ ਚੀਜ਼ ਨੂੰ ਤਰਸ ਰਹੀਆਂ ਨੇ, ਚਾਹੇ ਬਾਹਰ ਬੈਠੀਆਂ ਤਰਸ ਰਹੀਆਂ ਵੀ ਕਾਸ਼ ਅਸੀਂ ਵੀ ਇਹ ਚੁੱਲ੍ਹੇ ਤੇ ਬਣੀ ਹੋਈ ਸਬਜ਼ੀ ਖਾਂਦੇ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਕੁੰਡੇ ਦੀ ਚਟਨੀ ਤੇ ਚੁੱਲ੍ਹੇ ਦੀ ਸਬਜ਼ੀ ਦਾ ਸਵਾਦ ਕਿੰਨਾ ਵਧੀਆ ਆਉਂਦਾ। ਸੋ ਅੱਜ ਆਪਾਂ ਦੇਸੀ ਤਰੀਕੇ ਨਾਲ ਤੌੜੀ ਦੇ ਵਿੱਚ ਚੁੱਲ੍ਹੇ ਤੇ ਬਣਾਵਾਂਗੇ ਜੀ ਅਰਬੀ ਬਤਾਊਂ ਦੀ ਸਬਜ਼ੀ। ਗਰਮੀਆਂ ਦੀ ਸਪੈਸ਼ਲ ਤੇ ਮਸ਼ਹੂਰ ਜਿਹੜੀ ਅਰਬੀ ਬਤਾਊਂ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਕੋਈ ਇਹਨੂੰ ਬੈਂਗਣ ਵੀ ਬੋਲਦਾ, ਕੋਈ ਬਤਾਊਂ ਵੀ। ਤੇ ਆਪਾਂ ਅਰਬੀ ਬਤਾਊਂ ਲੈ ਕੇ ਆਏ ਜੀ। ਅਰਬੀ ਬਤਾਊਂ ਤੁਸੀਂ ਕਿਸੇ ਵੀ ਬਤਾਊਂ ਦਾ ਇਸਤੇਮਾਲ ਇਹਦੇ ਵਿੱਚ ਕਰ ਸਕਦੇ ਹੋ, ਪਰ ਅੱਜ ਆਪਾਂ ਇਹਦੇ ਵਿੱਚ ਚੂਚੇ ਬਤਾਊਂ ਦਾ ਇਸਤੇਮਾਲ ਕਰਾਂਗੇ, ਜਿਹੜੇ ਆਪਾਂ ਭਰ ਕੇ ਤਿਆਰ ਕਰਦੇ ਹਾਂ। ਲੰਬੇ ਬਤਾਊਆਂ ਦੇ ਨਾਲ ਵੀ ਅਰਬੀ ਬਹੁਤ ਸਵਾਦ ਬਣਦੀ ਆ ਤੇ ਵੱਡੇ ਬਤਾਊਆਂ ਨਾਲ ਵੀ। ਤੇ ਅੱਜ ਆਪਾਂ ਜਿਹੜੇ ਨਿੱਕੇ ਬਤਾਊਂ ਆ ਉਹਨਾਂ ਦੇ ਨਾਲ ਅਰਬੀ ਨੂੰ ਜਿਹੜੀ ਬਣਾਵਾਂਗੇ। ਅੱਧਾ ਕਿਲੋ ਆਪਾਂ ਅਰਬੀ ਲਈ ਹੈ ਤੇ ਅੱਧਾ ਕਿਲੋ ਜਿਹੜੇ ਛੋਟੇ ਆਪਾਂ ਬਤਾਊਂ ਲਏ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਛਿੱਲ ਲਿਆ ਸੀ ਪਹਿਲਾਂ, ਫਿਰ ਧੋ ਲਿਆ ਤੇ ਬਤਾਊਆਂ ਨੂੰ ਵੀ ਧੋ ਲਿਆ। ਹੁਣ ਇਹਨਾਂ ਦੀ ਆਪਾਂ ਕਰਦੇ ਹਾਂ ਜੀ ਕਟਿੰਗ, ਤੇ ਕਟਿੰਗ ਕਰਕੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਅੱਗੇ ਹੋਰ ਆਪਾਂ ਇਹਦੇ ਵਿੱਚ ਕੀ ਕੀ ਪਾ ਰਹੇ ਹਾਂ ਇਹਦੇ ਸਵਾਦ ਨੂੰ ਵਧਾਉਣ ਵਾਸਤੇ। ਸਭ ਤੋਂ ਵੱਡੀ ਗੱਲ ਹੈ ਕਿ ਇਹਦੇ ਸਵਾਦ ਨੂੰ ਵਧਾਉਣ ਵਾਸਤੇ ਆਪਾਂ ਇਹਨੂੰ ਚੁੱਲ੍ਹੇ ਤੇ ਤਿਆਰ ਕਰਨਾ, ਜਿਵੇਂ ਆਪਾਂ ਤੁਹਾਨੂੰ ਦੱਸਿਆ, ਤੇ ਬਣਾਵਾਂਗੇ ਅੱਜ ਆਪਾਂ ਤੌੜੀ ਦੇ ਵਿੱਚ। ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਹੈ। ਜਿਨ੍ਹਾਂ ਨੇ ਖਾਧੀ ਹੋਊਗੀ, ਜਲਦੀ ਜਲਦੀ ਵੀਡੀਓ ਦੇ ਵਿੱਚ ਕਮੈਂਟ ਜ਼ਰੂਰ ਕਰਿਓ ਜੇ ਵੀ ਜਿਨ੍ਹਾਂ ਨੇ, ਕਿਉਂਕਿ ਅਰਬੀ ਬਤਾਊਂ ਸਾਰੇ ਬਣਾਉਂਦੇ, ਜਿਨ੍ਹਾਂ ਨੇ ਚੁੱਲ੍ਹੇ ਤੇ ਤੇ ਕੁੰਡੇ ਦੇ ਵਿੱਚ ਤੜਕੇ ਕੁੱਟੇ ਵਾਲੀ ਅਰਬੀ ਖਾਧੀ ਆ, ਉਹ ਸਵਾਦ ਤੇ ਦੂਸਰੀ ਸਬਜ਼ੀ ਦਾ ਸਵਾਦ ਬਹੁਤ ਅੰਤਰ ਹੁੰਦਾ। ਸੋ ਇਹਨਾਂ ਦੀ ਆਪਾਂ ਪਹਿਲਾਂ ਕਟਿੰਗ ਕਰ ਲੈਂਦੇ ਆ। ਅਰਬੀ ਨੂੰ ਜਿਵੇਂ ਤੁਹਾਨੂੰ ਪਤਾ ਥੋੜਾ ਜਿਹਾ ਆਪਾਂ ਨਮਕ ਲਾ ਕੇ ਰੱਖਾਂਗੇ, ਤੇ ਹੁਣ ਇਹਦੀ ਪਹਿਲਾਂ ਕਟਿੰਗ ਕਰਦੇ ਆ ਅਰਬੀ ਦੀ ਆਪਾਂ। ਇਦਾਂ ਲੰਬੇ ਲੰਬੇ ਸਲਾਈਸ 'ਚ ਆਪਾਂ ਅਰਬੀ ਨੂੰ ਕੱਟ ਲੈਂਦੇ ਆ। ਤੁਸੀਂ ਕਿਸੇ ਵੀ ਤਰ੍ਹਾਂ ਕੱਟ ਸਕਦੇ ਹੋ, ਚੌਰਸ ਚਾਹੇ ਗੋਲ, ਜਿੱਦਾਂ ਦੀ ਤੁਸੀਂ ਖਾਣਾ ਪਸੰਦ ਕਰਦੇ ਹੋ। ਤੇ ਲਓ ਜੀ, ਅਰਬੀ ਦੀ ਆਪਾਂ ਸਾਰੀ ਕਟਿੰਗ ਕਰ ਲਈ ਆ ਤੇ ਇਹਦੇ ਉੱਤੇ ਆਪਾਂ ਨਮਕ ਪਾ ਕੇ ਇਹਨੂੰ ਥੋੜੀ ਦੇਰ ਲਈ ਰੱਖ ਦਿੰਨੇ। ਇਹਨੂੰ ਆਪਾਂ ਥੋੜੀ ਦੇਰ ਲਈ ਰੱਖਦੇ ਹਾਂ ਤੇ ਓਨਾ ਚਿਰ ਆਪਾਂ ਕਰਦੇ ਹਾਂ ਜੀ ਤੜਕੇ ਦੀ ਤਿਆਰੀ। ਤੇ ਤੜਕਾ ਸਾਰਾ ਆਪਾਂ ਕੱਟ ਲਿਆ ਜੀ। ਇਹ ਲੰਬੇ ਲੰਬੇ ਆਪਾਂ ਤਿੰਨ ਚਾਰ ਪਿਆਜ਼ ਕੱਟ ਲਏ, ਦੋ ਕੱਟ ਲਏ ਆਪਾਂ ਟਮਾਟਰ, ਇਹ ਥੋੜਾ ਜਿਹਾ ਅਦਰਕ ਤੇ ਦੋ ਹਰੀਆਂ ਮਿਰਚਾਂ ਤੇ ਥੋੜਾ ਜਿਹਾ ਲਸਣ, ਇਹਨਾਂ ਨੂੰ ਆਪਾਂ ਕੁੰਡੇ 'ਚ ਕੁੱਟ ਲਾਂ।
ਤੇ ਅੱਗ ਹੁਣ ਆਪਾਂ ਲਈ ਜੀ ਬਾਲ, ਉੱਪਰ ਆਪਾਂ ਰੱਖੀ ਤੌੜੀ ਤੇ ਇਹਦੇ ਵਿੱਚ ਪਾ ਦਿੰਨੇ ਆਪਾਂ ਇੱਕ ਕੜਛੀ ਤੇਲ। ਤੇ ਤੇਲ ਆਪਣਾ ਗਰਮ ਹੋ ਗਿਆ ਜੀ, ਇਹਦੇ ਵਿੱਚ ਪਾ ਦਾਂਗੇ ਆਪਾਂ ਚੁਟਕੀ ਭਰ ਹਿੰਗ ਤੇ ਇੱਕ ਚਮਚ ਪਾ ਦਾਂਗੇ ਆਪਾਂ ਜੀਰੇ ਦਾ। ਜੀਰਾ ਆਪਣਾ ਤੜਕ ਗਿਆ ਤੇ ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਅਦਰਕ, ਲਸਣ ਤੇ ਮਿਰਚਾਂ ਜਿਹੜੀਆਂ ਆਪਾਂ ਕੁੱਟੀਆਂ ਸੀ ਕੁੰਡੇ 'ਚ। ਇਹ ਤੇਲ ਪੂਰਾ ਗਰਮ ਆ, ਇਹ ਨਾ ਕਮੈਂਟ ਕਰਿਓ ਕਿ ਝੱਗ ਬਣਦੀ, ਸ਼ਾਇਦ ਤੇਲ ਨਹੀਂ ਗਰਮ, ਕਿਉਂਕਿ ਤੌੜੀ ਜਿਹੜੀ ਨਵੀਂ ਆ ਮੇਰੀ। ਪਹਿਲਾਂ ਆਪਾਂ ਇਹਨੂੰ ਸਿਰਫ ਉਬਾਲਣ ਵਾਸਤੇ ਹੀ ਵਰਤਿਆ ਸੀ, ਤੜਕਾ ਅੱਜ ਪਹਿਲੀ ਵਾਰੀ ਇਹ 'ਚ ਲੱਗ ਰਿਹਾ, ਤਾਂ ਕਰਕੇ ਇਦਾਂ ਤੇਲ ਕਰ ਰਿਹਾ। ਹੁਣ ਅਦਰਕ ਲਸਣ ਵੀ ਆਪਣਾ ਜਿਹੜਾ ਭੁੱਜ ਚੁੱਕਾ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਪਿਆਜ਼। ਜਿੰਨਾ ਚਿਰ ਆਪਣਾ ਤੜਕਾ ਭੁੱਜਦਾ, ਇੱਧਰ ਆਪਾਂ ਅਰਬੀ ਨੂੰ ਧੋ ਲੈਨੇ। ਇਹਨੂੰ ਚੰਗੀ ਤਰ੍ਹਾਂ ਆਪਾਂ ਮਲ ਮਲ ਕੇ ਧੋਣਾ ਤਾਂ ਕਿ ਇਹਦੀ ਸਾਰੀ ਚਕਨਾਹਟ ਜਿਹੜੀ ਨਿਕਲ ਜੇ। ਹੁਣ ਪਿਆਜ਼ ਆਪਣੇ ਗੋਲਡਨ ਬਰਾਊਨ ਹੋ ਚੁੱਕੇ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਟਮਾਟਰ। ਟਮਾਟਰ ਆਪਣਾ ਛੇਤੀ ਪੱਕ ਜੇ, ਇਸ ਕਰਕੇ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਟੇਸਟ ਅਨੁਸਾਰ ਨਮਕ। ਹੁਣ ਆਪਣਾ ਤੜਕਾ ਜਿਹੜਾ ਚੰਗੀ ਤਰ੍ਹਾਂ ਭੁੱਜ ਚੁੱਕਾ, ਤੁਸੀਂ ਦੇਖ ਸਕਦੇ ਹੋ, ਦੇਖੋ ਐ ਚੰਗੀ ਤਰ੍ਹਾਂ ਜਿਹੜੇ ਪਿਆਜ਼ ਆ ਉਹ ਵੀ ਨਰਮ ਹੋ ਚੁੱਕੇ ਆ ਤੇ ਜਿਹੜਾ ਟਮਾਟਰ ਉਹ ਵੀ ਚੰਗੀ ਤਰ੍ਹਾਂ ਘੁਲ ਚੁੱਕਾ। ਹੁਣ ਇਹਦੇ ਵਿੱਚ ਪਾ ਰਹੇ ਆਪਾਂ ਇੱਕ ਚਮਚ ਹਲਦੀ ਪਾਊਡਰ ਤੇ ਇੱਕ ਚਮਚੀ ਆਪਾਂ ਪਾ ਰਹੇ ਇਹਦੇ ਵਿੱਚ ਗਰਮ ਮਸਾਲਾ ਤੇ ਇੰਨੀ ਕੁ ਪਾ ਰਹੇ ਦੇਗੀ ਮਿਰਚ। ਚੁੱਲ੍ਹੇ ਤੇ ਬੀਬੀਆਂ ਨੇ ਖਾਣਾ ਬਣਾਉਣਾ ਪਤਾ ਮੈਨੂੰ ਲੱਗਦਾ ਇਸੇ ਕਰਕੇ ਛੱਡਤਾ ਹੋਣਾ। ਇੱਕ ਤੇ ਭਾਂਡੇ ਕਾਲੇ ਹੋ ਜਾਂਦੇ, ਦੂਜੇ ਫੂਕਾ ਮਾਰ ਮਾਰ ਥੱਕ ਜਾਈਦਾ ਜਦੋਂ ਅੱਗ ਬੁਝ ਜਾਂਦੀ ਆ। ਬਹੁਤ ਹੀ ਜ਼ਿਆਦਾ ਕਿਸੇ ਵੇਲੇ ਪਰੇਸ਼ਾਨ ਵੀ ਕਰਦੀ ਹੈ ਤੇ ਸਵਾਦ ਵੀ ਤਾਂ ਹੀ ਆਉਂਦਾ ਜਦੋਂ ਮਿਹਨਤ ਪੂਰੀ ਹੋਈ ਹੁੰਦੀ ਹੈ। ਤੇ ਹੁਣ ਆਪਣਾ ਜਿਹੜਾ ਤੜਕਾ ਵਾ, ਉਹ ਚ ਆਪਾਂ ਮਸਾਲਾ ਪਾਇਆ ਸੀ, ਉਹ ਵੀ ਚੰਗੀ ਤਰ੍ਹਾਂ ਭੁੱਜ ਚੁੱਕਾ। ਹੁਣ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਅਰਬੀ। ਅਰਬੀ ਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਰਾੜਾਂਗੇ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਉਣੇ ਆ ਬਤਾਊਂ, ਕਿਉਂਕਿ ਬਤਾਊਂ ਇੱਕ ਜਲਦੀ ਜਿਹੜੇ ਪੱਕ ਜਾਂਦੇ ਆ, ਉਹ ਜਲਦੀ ਘੁਲ ਜਾਂਦੇ ਆ। ਤੇ ਦੂਜੀ ਗੱਲ ਆ ਵੀ ਜਿਹੜੀ ਇਹਦੀ ਚਕਨਾਹਟ ਜੀ ਹੈ ਨਾ ਅਰਬੀ ਦੀ, ਉਹ ਆਪਾਂ ਚੰਗੀ ਤਰ੍ਹਾਂ ਮਾਰਨੀ ਹੈ ਇਹਦੀ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਰਾੜ ਕੇ। ਚੰਗੀ ਤਰ੍ਹਾਂ ਅਰਬੀ ਨੂੰ ਪਹਿਲਾਂ ਕੱਲੀ ਨੂੰ ਆਪਾਂ ਮਸਾਲੇ ਦੇ ਵਿੱਚ ਰਾੜ ਲਾਂਗੇ। ਜੇ ਤੁਸੀਂ ਰਸੇ ਵਾਲੀ ਅਰਬੀ ਬਣਾਉਣੀ ਤਾਂ ਵੀ ਇਦਾਂ ਪਹਿਲਾਂ ਚੰਗੀ ਤਰ੍ਹਾਂ ਰਾੜ ਲਿਆ ਕਰੋ, ਉਸ ਤੋਂ ਬਾਅਦ ਇਹਦੇ ਵਿੱਚ ਪਾਣੀ ਪਾਇਆ ਕਰੋ। ਤੇ ਜਿੰਨਾ ਚਿਰ ਆਪਣੀ ਅਰਬੀ ਭੁੱਜਦੀ ਆ, ਆਪਾਂ ਬਤਾਊਂ ਕੱਟ ਲੈਨੇ ਆ। ਇਹਨਾਂ ਵੀ ਆਪਾਂ ਲੰਬੇ ਲੰਬੇ ਸਲਾਈਸ 'ਚ ਕੱਟਾਂਗੇ ਇਦਾਂ। ਤੇ ਅਰਬੀ ਆਪਣੀ ਜਿਹੜੀ ਉਹ ਚੰਗੀ ਤਰ੍ਹਾਂ ਰੜ ਚੁੱਕੀ ਆ, ਯਾਨੀ ਜਿੰਨੀ ਆਪਾਂ ਇਹਨੂੰ ਭੁੰਨਣਾ ਸੀ ਉਹ ਭੁੰਨ ਚੁੱਕੇ। ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਬਿਲਕੁਲ ਲੇਸ ਨਹੀਂ ਹੈਗੀ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਇੱਕ ਗਲਾਸ ਪਾਣੀ। ਅਰਬੀ ਪਾ ਕੇ ਆਪਾਂ ਥੋੜੀ ਜਿਹੀ ਰਾੜ ਵੀ ਲਈ ਤੇ ਰਿੰਨ ਵੀ ਲਈ। ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਇਹ ਬਤਾਊਂ, ਕਿਉਂਕਿ ਬਤਾਊਂ ਜਿਹੜੇ ਛੇਤੀ ਘੁਲ ਜਾਂਦੇ ਆ, ਇਸ ਕਰਕੇ ਇਹਨੂੰ ਆਪਾਂ ਥੋੜਾ ਜਿਹਾ ਅਰਬੀ ਨੂੰ ਪਕਾ ਕੇ ਫਿਰ ਪਾਉਣਾ ਇਹਦੇ ਵਿੱਚ। ਤੇ ਹੁਣ ਕਰ ਦਾਂਗੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਤੇ ਅੱਧਾ ਗਲਾਸ ਪਾਣੀ ਪਾ ਕੇ ਹੋਰ ਤੇ ਇਹਨੂੰ ਦਸ ਪੰਦਰਾਂ ਮਿੰਟ ਆਪਾਂ ਪਕਾ ਲੈਨੇ।
ਤੇ ਪੰਦਰਾਂ ਮਿੰਟਾਂ ਬਾਅਦ ਆਪਣੀ ਸਬਜ਼ੀ ਜਿਹੜੀ ਉਹ ਚੰਗੀ ਤਰ੍ਹਾਂ ਬਣ ਚੁੱਕੀ ਆ। ਅੱਗ ਜਿਹੜੀ ਆਪਾਂ ਬਾਹਰ ਕੱਢਤੀ ਸੀਗੀ, ਕਿਉਂਕਿ ਤੌੜੀ ਦਾ ਕਾਫੀ ਚਿਰ ਸੇਕ ਰਹਿੰਦਾ। ਹੁਣ ਇਹਨੂੰ ਆਪਾਂ ਕੱਢ ਲੈਂਦੇ ਆ। ਤੇ ਸਬਜ਼ੀ ਦੀ ਤੁਸੀਂ ਰੰਗਤ ਦੇਖ ਸਕਦੇ ਹੋ, ਬਿਲਕੁਲ ਇਹਦੇ ਵਿੱਚ ਚਕਨਾਹਟ ਨਹੀਂ। ਕਈ ਲੋਕ ਨਾ ਇਸ ਕਰਕੇ ਨਹੀਂ ਅਰਬੀ ਤੇ ਬੈਂਗਣ ਦੀ ਸਬਜ਼ੀ ਬਣਾਉਂਦੇ ਕਿ ਇਹ ਚਕਨਾਹਟ ਜੀ ਵਾਲੀ ਬਣਦੀ ਹੈ। ਤੇ ਤੁਸੀਂ ਦੇਖ ਸਕਦੇ ਹੋ, ਦੇਖੋ ਕਿੰਨੀ ਸੋਹਣੀ ਬਣ ਚੁੱਕੀ ਹੈ। ਤੇ ਉੱਤੇ ਪਾ ਦਿੰਨੇ ਆਪਾਂ ਇਹਦੇ ਹਰਿਆ ਧਨੀਆ। ਲਓ ਜੀ, ਆਪਣੀ ਸਬਜ਼ੀ ਜਿਹੜੀ ਬਣ ਕੇ ਤਿਆਰ ਹੋ ਚੁੱਕੀ ਹੈ ਤੌੜੀ ਦੇ ਵਿੱਚ। ਬਹੁਤ ਹੀ ਜ਼ਿਆਦਾ ਖੁਸ਼ਬੂ ਵਧੀਆ ਆ ਰਹੀ ਆ ਤੇ ਟੇਸਟ ਵੀ ਇਹਦਾ ਬਹੁਤ ਵਧੀਆ ਵਾ। ਤੇ ਇਹਨੂੰ ਖਾਸ ਕਰਕੇ ਤੁਸੀਂ ਮੱਕੀ ਦੀ ਰੋਟੀ ਨਾਲ ਖਾਓ ਤੇ ਤਾਂ ਹੀ ਜ਼ਿਆਦਾ ਫਾਇਦਾ ਹੁੰਦਾ। ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਸਾਡੀ ਅੱਜ ਵਾਲੀ ਅਰਬੀ ਬਤਾਉਂ ਦੀ ਚੁੱਲ੍ਹੇ ਦੇ ਉੱਤੇ ਤੌੜੀ ਦੇ ਵਿੱਚ ਖਾਸ ਕਰਕੇ ਸਬਜ਼ੀ ਬਣਾਉਣ ਵਾਲੀ ਵੀਡੀਓ ਕਿੱਦਾਂ ਦੀ ਲੱਗੀ। ਜੇ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਆ ਜੀ, ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦੇ ਇੱਥੇ ਕਰਦੇ ਜੀ ਐਂਡ, ਮਿਲਦੇ ਇੱਕ ਨਵੇਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।